ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਂ ਇੱਕ ਵੀਡੀਓ ਪਾਈ ਸੀ ਥੋੜ੍ਹੇ ਦਿਨ ਪਹਿਲਾਂ ਬੱਬੂ ਮਾਨ ਤੇ। ਉਹ ਮੈਂ ਕਿਉਂ ਪਾਈ? ਕਿਉਂਕਿ ਥੱਲੇ ਗਲਤ ਕਮੈਂਟ, ਮੈਂ ਕੋਈ ਗੱਲ ਨਹੀਂ ਫਾਲਤੂ ਕੀਤੀ ਸੀ, ਮੈਂ ਸਿਰਫ ਕੁਝ ਪਾਇਆ ਤਾਂ ਉਹਨਾਂ ਨੇ ਗਲਤ ਕਮੈਂਟ ਪਾਏ। ਪਹਿਲੀ ਵੀਡੀਓ ਜਿਹੜੀ ਮੈਂ ਪਾਈ, ਉਹ ਵੀ ਮੈਂ ਇਸੇ ਕਰਕੇ ਪਾਈ ਸੀ, ਗਲਤ ਕਮੈਂਟ ਪਾਉਣ ਵਾਲਿਆਂ ਤੋਂ। ਇਹਨਾਂ ਨੇ ਗਲਤ ਕਮੈਂਟ ਪਾਏ ਤੇ ਮੈਂ ਵੀਡੀਓ ਪਾਤੀ, ਮੈਂ ਉਹਦੇ ਵਿੱਚ ਜ਼ਿਕਰ ਕੀਤਾ ਜੁਗਰਾਜ ਸਿੰਘ ਜੀ ਦਾ। ਤੇ ਥੱਲੇ ਕਿਸੇ ਬੰਦੇ ਨੇ ਪਹਿਲੇ ਕਿਹਾ ਸੀ ਕਿ ਇਹਦੇ ਜਿਹੜੇ ਫਾਲੋਅਰ ਆ ਉਹ ਛਪਰੀ ਆ। ਉਹ ਮੈਂ ਹੁਣ ਨੋਟ ਕੀਤਾ ਕਿ ਵਾਕਿਆ ਹੀ ਛਪਰੀ ਨੇ, ਜਿਹੜੇ ਕਹਿੰਦੇ ਸਾਡੇ ਉਸਤਾਦ ਦੀਆਂ ਫੋਟੋਆਂ ਲਾ ਕੇ ਲੋਕਾਂ ਦੀ ਰੋਟੀ ਚੱਲਦੀ ਆ, ਵਿਊ ਵੱਧਦੇ ਆ। ਮਾਮਾ, ਜੀਂਦੀ ਜਾਗਦੇ ਸਬੂਤ ਆ, ਦੇਖ ਲਓ ਵਿਊ ਕਿੰਨੇ ਕੁ ਵਧੇ ਆ, ਵਿਊ ਗਿਰ ਗਏ। 2000 ਆਇਆ, ਤੁਸੀਂ ਆਪੇ ਲਿਖਦੇ ਨਾ 2000 ਵੀ ਨਹੀਂ ਟੱਪਿਆ। ਤੇ ਬਾਕੀ ਦੇਖ ਲਓ, ਪਰਸੋਂ ਜੀ ਖਾਨ ਦੀ ਉਹ 5000 ਹੋ ਗਿਆ, ਤੇ ਜੀ ਖਾਨ ਤਾਂ ਬੜਾ ਹੋਇਆ ਫਿਰ ਉਹ ਤੋਂ। ਆਹ ਹਾਲ ਹੈ ਤੁਹਾਡਾ। ਪਹਿਲੇ ਨਾ ਭੌਂਕ ਦਿਆ ਕਰੋ, ਤੁਹਾਡੀ ਆਪ ਦੀ ਬੇਇੱਜ਼ਤੀ ਆਪ ਤੁਸੀਂ ਕਰਾਉਂਦੇ ਆ। ਇਹ ਤੁਹਾਡੇ ਉਸਤਾਦ ਨੂੰ ਵੀ ਚਾਹੀਦਾ ਤੁਹਾਨੂੰ ਸਮਝਾਵੇ ਥੋੜ੍ਹਾ ਜਿਹਾ, ਤੁਹਾਡੀ ਕਲਾਸ ਲਾਇਆ ਕਰੇ ਇਕੱਠੇ ਕਰਕੇ ਤੁਹਾਨੂੰ। ਉਹ ਲੱਗਦੀ ਨਹੀਂ, ਇਸ ਕਰਕੇ ਤੁਸੀਂ ਆਪਣੇ ਮੁੱਦੇ ਤੋਂ ਭਟਕੇ ਹੋਏ ਹੋ, ਹਨਾ? ਦਰਿਆਫਤੀ ਕਹਿ ਲਓ, ਮਤਲਬ ਕੋਈ ਮਿਆਰੀ ਹੋਣ, ਮਿਆਰੀ ਥੋੜ੍ਹੀ ਆ ਉਹ। ਤੁਸੀਂ ਦੇਖੋ ਕਦੀ ਕੁਛ ਕਹੀ ਜਾਂਦੇ, ਜਦੋਂ ਮੈਂ ਉਹਨਾਂ ਨੂੰ ਜਵਾਬ ਦਿੰਦਾ ਵੀ ਹਨਾ, ਉਹਦਾ ਜਵਾਬ ਉਹਨਾਂ ਨੂੰ ਕੀ ਹੁੰਦਾ, ਖੁੰਬ ਠਪਾ ਕੇ ਚੱਲ ਜਾਂਦੇ। ਹਾਂ, ਇਹਨਾਂ ਦੀ ਇੱਕ ਖਾਸੀਅਤ ਹੈ, ਇਹ ਕੱਲੀ ਕੱਲੇ ਕਰਕੇ ਆਉਂਦੇ ਆ, ਲਾਈਨ ਬੰਨ੍ਹ ਕੇ ਆਉਂਦੇ ਆ, ਇੱਕਦਮ ਆ ਕੇ ਸਾਰੇ ਇਕੱਠੇ ਨਹੀਂ ਕਲਾਸ ਲਵਾਉਂਦੇ, ਇੱਕ ਲਵਾ ਕੇ ਚੱਲ ਜਾਂਦਾ। ਹੁਣ ਬਾਅਦ ਚ ਬਰਿੰਦਰ ਆ ਗਿਆ ਕੋਈ, ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਮਾਮਾ ਵੇ ਮੈਂ ਤਾਂ ਉਹਨਾਂ ਦੀ ਗੱਲ ਕਰੂੰ ਜਿਨ੍ਹਾਂ ਬਾਰੇ ਮੈਂ ਜਾਣਦਾ। ਉਹ ਉਲਟਾ ਕਹਿੰਦਾ ਜਿਨ੍ਹਾਂ ਦਾ ਤੂੰ ਜਾਣਦਾ ਤੂੰ ਕਿਉਂ ਬੋਲਦਾ ਉਹਨਾਂ ਬਾਰੇ? ਲੈ, ਇੱਕ ਕਹਿੰਦਾ ਐਂ ਡੰਡ ਲਹਾ ਕੇ ਹਨਾ, ਕਹਿੰਦਾ ਬਈ ਤੂੰ ਨਾ ਇਹ ਤੇ ਬੋਲਣਾ ਹਟਦੇ, ਮੈਂ ਛੱਡ ਦੂੰਗਾ। ਤੇ ਚਲੋ ਆਪਾਂ ਜਿਹੜੇ ਮਸਲਾ ਗਾਂਹ ਦਾ ਉਹ ਕਰੀਏ, ਸੁੱਖ ਰਤੀਆ ਦੀ ਗੱਲ ਕਰੀਏ। ਸੁੱਖ ਰਤੀਆ ਇੱਕ ਪੰਜਾਬ ਦਾ ਕੋਈ ਵੀਡੀਓ ਵੂਡੀਓ ਜਿਹੀਆਂ ਪਾ ਕੇ ਬਣਾ ਕੇ ਪਾਉਣ ਵਾਲਾ ਆ, ਫੇਕ ਜਿਹੀਆਂ ਵੀਡੀਓ ਜਿੱਦਾਂ ਪਾਉਂਦੇ ਗਾਣਿਆਂ ਤੇ ਜਾਂ ਕਿੱਦਾਂ, ਪਰ ਆਈਡੀ ਵਿੱਚ ਉਹ ਭਊ ਲਿਖਦਾ। ਭਊ ਲਿਖਣ ਵਾਲੇ ਜਾਂ ਬੋਲਣ ਵਾਲੇ ਬਹੁਤ ਨੇ, ਅਸੀਂ ਭਊ ਹੁੰਨੇ, ਅਸੀਂ ਐਂ ਕਰ ਦਿੰਦੇ ਹੁੰਨੇ, ਚੰਗੇ ਮਾੜੇ ਹਰ ਥਾਂ ਆ। ਤੇ ਇਹ ਬੰਦੇ ਭਊਆਂ ਦਾ ਨਾਂ ਬਦਨਾਮ ਕਰਾ ਰਹੇ ਉਲਟਾ ਪੰਜਾਬ ਦਾ, ਹਾਲਾਂਕਿ ਪੰਜਾਬ ਦਾ ਹੈ ਨਹੀਂ, ਇਹ ਹਰਿਆਣੇ ਦਾ, ਫਤਿਹਾਬਾਦ ਕੋਲ ਦਾ। ਇਹਨਾਂ ਨੇ ਬਦਨਾਮ ਕੀਤਾ ਪੰਜਾਬ। ਜਦੋਂ ਉੱਥੇ ਸਿੰਘ ਲਿਖਿਆ ਗਿਆ ਤੇ ਨਾਂ ਇਹਨੂੰ ਪੰਜਾਬੀ ਸਮਝ ਲਿਆ। ਮੁੰਬਈ ਦੇ ਵਿੱਚ ਅੱਧੀ ਅੱਧੀ ਰਾਤ ਨੂੰ 2-2 ਵਜੇ ਕੁੜੀਆਂ ਤੁਰੀਆਂ ਫਿਰਦੀਆਂ, ਕੋਈ ਖਤਰਾ ਨਹੀਂ ਹੁੰਦਾ। ਤੇ ਹੁਣ ਜਦੋਂ ਵੀ ਰਾਤ ਨੂੰ ਪੰਜਾਬੀ ਨੂੰ ਰੋਕਿਆ ਕਰਨਗੇ, ਇਹੀ ਤੇ ਇਹ ਦੇ ਦਿਆ ਕਰਨਗੇ ਪੁਲਿਸ ਵਾਲੇ, ਕਿਉਂਕਿ ਉੱਥੇ ਪੁਲਿਸ ਇਦਾਂ ਦੀ ਹੈ। ਉਹਨਾਂ ਨੂੰ ਇੱਕ ਨਾਮ ਮਿਲ ਗਿਆ ਵੀ ਚਲੋ ਪੰਜਾਬੀ, ਹਾਲਾਂਕਿ ਜਿਹੜਾ ਸਿੰਘ ਲਾਉਣ ਵਾਲਾ, ਦੂਜਾ ਬੰਦਾ ਮਰਡਰ ਕਰਾਉਣ ਵਾਲਾ, ਉਹ ਵੀ ਪੰਜਾਬੀ ਨਹੀਂ ਹੈ, ਹਨਾ? ਇਹਨਾਂ ਨੇ ਜਦੋਂ ਉੱਥੇ ਨਾਂ ਲਿਖਿਆ, ਉਹ ਸਾਰਿਆਂ ਨੂੰ ਪੰਜਾਬੀ ਸਮਝ ਲਿਆ। ਉਹਨੇ ਇਹ ਕਿਹਾ ਵੀ ਪੰਜਾਬੀਆਂ ਨੇ ਮਾਰਤੀ ਕੁੜੀ। ਉਹ ਕੁੜੀ ਕਿੰਨੀ ਚੰਗੀ ਸੀ, ਉਹ ਵਿਚਾਰੀ ਆਪਣੇ ਕੋਲੋਂ ਪੈਸਾ ਲਾ ਕੇ ਇਹਨਾਂ ਲਈ ਕੀਤਾ। ਤੇ ਸਭ ਤੋਂ ਵੱਡੀ ਗੱਲ ਦੱਸਾਂ, ਉਹ ਕੁੜੀ ਇਹਨੂੰ ਵੀ ਜਾਣਦੀ ਸੀ, ਰਤੀਏ ਨੂੰ। ਇਹ ਰਤੀਆ ਤਾਂ ਹੈ ਹੀ ਇਦਾਂ ਦਾ, ਪਹਿਲਾਂ ਭੇਤ ਪਾਉਂਦਾ, ਉਹਨਾਂ ਤੋਂ ਖਾਂਦਾ, ਫੇਰ ਉਹਨਾਂ ਨਾਲ ਧੋਖੇ ਕਰਦਾ, ਹਨਾ? ਤੇ ਇਹਦੇ ਵਿੱਚ ਬਦਨਾਮ ਕਿਹਨੂੰ ਕਰ ਰਿਹਾ? ਆਪਾਂ ਜੇ ਹੁਣ ਪੰਜਾਬੀ ਨੂੰ ਮਾੜਾ ਕਹਿੰਦੇ ਆ ਤੇ ਪੰਜਾਬੀਆਂ ਨੇ ਮਾੜਾ ਕੀਤਾ ਤਾਂ ਕਹਿੰਦੇ ਆ। ਕਈ ਬੰਦੇ ਕਹਿੰਦੇ ਤੂੰ ਪੰਜਾਬੀਆਂ ਨੂੰ ਭੰਡਦਾ, ਉਹ ਤਾਂ ਭੰਡਦੇ ਕਿਉਂਕਿ ਗਲਤ ਕਰਦੇ ਆ।
ਉਸ ਤੋਂ ਅੱਗੇ ਆ ਜਾਓ, ਉਹ ਜਿਹੜੇ ਵੀਡੀਓ ਚੱਲ ਰਹੀਆਂ ਹੁਣ, ਸਾਰੇ ਚੈਨਲ ਪਾ ਰਹੇ, ਉਹ ਕੀ ਕਹਿ ਰਹੇ ਆ? ਇੰਸਟਾਗ੍ਰਾਮ ਸਟਾਰ। ਸਾਲਿਓ, ਸਟਾਰ ਰਹਿ ਗਿਆ? ਤੁਸੀਂ ਪੱਤਰਕਾਰ ਹੋ, ਵਿਦਵਾਨ ਹੋ, ਪੜ੍ਹੇ ਲਿਖੇ ਬਣਦੇ ਹੋ ਤੇ ਤੁਸੀਂ ਸਟਾਰ ਲਿਖਦੇ ਹੋ ਉਹਨੂੰ ਬੜੇ ਬੜੇ ਚੈਨਲਾਂ ਵਾਲੇ। ਇਦਾਂ ਦਾ ਕੰਮ ਕਰਨ ਵਾਲਾ ਸਟਾਰ ਨਹੀਂ ਹੁੰਦਾ, ਫਿਰ ਸਾਰਾ ਸਾਰਾ ਸਮਾਜ ਹੀ ਸਟਾਰਾਂ ਦਾ ਬਣ ਜੂ। ਅੱਜ ਕੱਲ੍ਹ ਨਿਊਜ਼ ਚੈਨਲਾਂ ਦਾ ਇਹ ਹਾਲ ਆ, ਨਿਊਜ਼ ਪਾ ਦਿੰਦੇ ਕੱਟ ਕੇ ਤੇ ਥੱਲੇ ਕਹਿੰਦੇ ਸਾਨੂੰ ਪਤਾ ਨਹੀਂ ਕਿੱਥੇ ਦੀ ਆ, ਅੱਛਾ ਕਮੈਂਟਾਂ 'ਚ ਦੱਸ ਦਿਓ। ਤੇ ਤੁਸੀਂ ਸਾਲਿਓ ਟੱਟੂ ਦੀ ਇਹ ਖਬਰ ਦੇ ਰਹੇ ਹੋ ਫਿਰ, ਹੈਂ? ਫੇਰ ਤੁਸੀਂ ਕਹਿੰਦੇ ਹੋ ਵੀ ਆਪਾਂ ਗਲਤ ਬੋਲਦੇ। ਗਲਤ ਇਹ ਤਾਂ ਬੋਲਿਆ ਜਾਂਦਾ ਕਿਉਂਕਿ ਬੇੜਾ ਬਹਿ ਰਿਹਾ ਪੰਜਾਬ ਦਾ। ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਤੁਹਾਡੇ ਬੰਦੇ। ਫਿਲਮੀ ਤਾਂ ਹੈਗੇ ਇਦਾਂ ਦੇ, ਚਲੋ ਵੀ ਦੜਾਦੜ ਝੂਠ ਬੋਲਣਾ ਤੱਕਿਆ ਹੋਇਆ, ਮੰਨਦੇ ਆ, ਬੋਲੀ ਜਾਂਦੇ ਆ ਵਿੱਚੇ ਹੀ ਐਕਟਰ, ਸਿੰਗਰ ਸਾਰੇ ਹੀ। ਜੇ ਕੋਈ ਸੱਚ ਬੋਲਦਾ ਤੁਹਾਨੂੰ ਸਮਝ ਨਹੀਂ ਆਉਂਦੀ, ਤੁਸੀਂ ਸਮਝਦੇ ਨਹੀਂ ਉਸ ਗੱਲ ਨੂੰ। ਇਹ ਸਮਝਣਾ ਤੁਹਾਡੀ ਜ਼ਰੂਰਤ ਹੈ ਤੁਹਾਨੂੰ, ਨਹੀਂ ਤਾਂ ਰਗੜ ਜਾਣਾ ਗਾਂਹ ਹੋਰ ਵੋਟਾਂ 'ਚ ਕਿਸੇ ਨੇ, ਔਰ ਉਹ ਰਗੜ ਵੀ ਰਹੇ ਆ। ਤੇ ਇਹਨਾਂ ਦੇ ਆਪਣੇ ਹੀ ਛੱਡੇ ਹੋਏ ਚੈਨਲਾਂ ਤੇ ਬੰਦੇ ਆ। ਮੈਂ ਪਹਿਲੀ ਵੀਡੀਓ ਪਾਈ ਸੀ, ਜਿਹੜੇ ਕਹਿੰਦੇ ਭਈ ਇਹਨੇ ਉੱਥੇ ਖੰਟ 'ਚ ਐਂ ਕਰਤਾ, ਫਲਾਨਾ ਕਰਤਾ। ਖੰਟ ਮੈਂ ਇੱਕ ਮੁੰਡੇ ਕਰਕੇ, ਅੱਜ ਉਹ ਕੈਨੇਡਾ ਆ, ਉਹਦੇ ਕਰਕੇ ਗਿਆ ਸੀ। ਉਹ ਕਹਿੰਦਾ ਸੀ ਜੀ ਇਹਨੇ ਉੱਥੇ ਗਰੀਬਾਂ ਦੇ ਰਹਿਣ ਲਈ ਐਂ ਬਣਾਇਆ ਆ, ਜਿਹੜੇ ਮਿਲਣ ਆਉਂਦੇ ਉਹਨਾਂ ਲਈ ਬਣਾਇਆ ਹੋਇਆ। ਉਹ ਕੁਛ ਨਹੀਂ ਸੀ, ਸ਼ੂਟਿੰਗ ਲਈ ਬਣਾਇਆ ਸੀ, ਉਹ ਚੱਲਿਆ ਨਹੀਂ ਤੇ ਇਹ ਹਾਲ ਹੋ ਗਿਆ। ਇਹ ਚੀਜ਼ਾਂ ਨੇ, ਮੈਂ ਕੋਈ ਉਹਨੂੰ ਭੰਡਣ ਲਈ ਨਹੀਂ ਬੈਠਾ, ਜੋ ਉਹ ਕਰਦਾ ਉਹਦੇ ਬਾਰੇ ਕਹਿਣਾ, ਮੇਰੀ ਕੋਈ ਪਰਸਨਲ ਦੁਸ਼ਮਣੀ ਥੋੜ੍ਹੀ ਆ। ਹੁਣ ਉਹ ਪੱਗ ਬੰਨ੍ਹ ਕੇ ਜਦੋਂ ਆਉਂਦਾ, ਉਹ ਭੋਲਾ ਜਿਹਾ ਮੂੰਹ ਬਣਦਾ, ਮੈਨੂੰ ਤਾਂ ਆਪ ਤਰਸ ਆਉਂਦਾ ਉੱਤੇ ਵਿਚਾਰੇ ਤੇ। ਮੈਂ ਤਾਂ ਕਹਿੰਦਾ ਹੱਥ ਜੋੜ ਕੇ ਇਹਦੀਆਂ ਫਿਲਮਾਂ ਚੱਲਣ। ਉਹ ਚੇਂਜ ਹੋਇਆ ਪਹਿਲਾਂ ਨਾਲੋਂ ਬਹੁਤ, ਸ਼ਰਮ ਆਉਣੀ ਚਾਹੀਦੀ। ਪਹਿਲਾਂ ਚੇਂਜ ਨਹੀਂ ਸੀ, ਪਹਿਲਾਂ ਫੁਕਰੀਆਂ ਮਾਰਦਾ ਸੀ, ਉਹ ਬਹੁਤ ਚੇਂਜ ਹੋਇਆ। ਮੈਨੂੰ ਮਿਲੇ, ਸ਼ਾਇਦ ਮੈਂ ਉਹਨੂੰ ਪਹਿਲਾਂ ਵਾਲਾ ਵਾਂਗੂ ਨਾ ਉਹਨਾਂ ਮਿਲਾਂ, ਮੈਨੂੰ ਤਰਸ ਆਉਂਦਾ, ਉਹ ਚੇਂਜ ਹੋਇਆ। ਉਹ ਚੇਂਜ ਹੋਏ ਨੂੰ ਆਪਾਂ ਚੰਗਾ ਕਹਿੰਦੇ ਆ। ਆਹ ਜਿਹੜੇ ਲੰਡੂ ਥੱਲੇ ਕਮੈਂਟ ਪਾਉਂਦੇ, ਐਵੇਂ ਹੀ ਕਲਾਸ ਲਗਵਾ ਦਿੰਦੇ ਉਹਦੀ। ਤੇ ਜਿਹੜੀ ਜਗਰਾਜ ਸਿੰਘ ਵਾਲੀ ਮੈਂ ਗੱਲ ਕੀਤੀ ਆ ਭਾਈ, ਉਹ ਮਸਲਾ ਸੀ, ਪੋਲੀਟੀਕਲ ਬੰਦੇ ਨੇ। ਜਗਰਾਜ ਸਿੰਘ ਭਾਜੀ ਬਹੁਤ ਵਧੀਆ ਨੇ, ਇੱਥੇ ਮੋਰਿੰਡੇ ਕੋਲ ਦੇ ਹੀ ਨੇ। ਤੇ ਉਹਨਾਂ ਦਾ ਮਸਲਾ ਸੀ ਕਿਸੇ ਐਮਐਲਏ ਨਾਲ, ਉਹਨਾਂ ਦਾ ਐਮਐਲਏ ਨਾਲ ਚੱਕਰ ਪਿਆ, ਉਹਨਾਂ ਨੇ ਐਮਐਲਏ ਮਾਰਿਆ ਤੇ ਉਹਦਾ ਕ੍ਰੈਡਿਟ ਇਹਨਾਂ ਦਾ ਇੱਕ ਬੰਦਾ ਐਵੇਂ ਹੀ ਲੈ ਗਿਆ। ਅਸੀਂ ਤਾਂ ਉਹਦੇ ਵੇਲੇ ਐਮਐਲਏ ਚੱਕਤਾ, ਤੂੰ ਤਾਂ ਚੀਜ਼ ਕੀ ਆ। ਆਹ ਸੱਚ ਹੈ। ਹੋਰ ਹੁਣ ਕੱਪੜੇ ਨਾ ਪੜਵਾਇਓ ਉਹਦੇ, ਵਿਦਵਾਨ ਬਣ ਕੇ ਨਾ ਆਵੋ। ਜਿਹੜਾ ਸੁੱਖ ਰਤੀਆ, ਉਹ ਵੀ ਫੇਕ ਇਦਾਂ ਹੀ ਸੀ, ਇੱਕਦਮ ਫੇਕ। ਉਹਦੇ ਨਾਲ ਇਹ ਹੋਣਾ ਵੀ ਚਾਹੀਦਾ ਸੀ। ਉੱਪਰੋਂ ਬਾਣੇ ਪਾ ਕੇ ਆਲੇ ਦੁਆਲੇ ਬਹਿ ਕੇ ਵਿੱਕੀ ਥੋਮਸ ਵਰਗਿਆਂ ਨੇ, ਕਦੀ ਸੋਚਿਆ ਤੁਸੀਂ ਇਹ ਚੀਜ਼ਾਂ ਗਾਂਹ ਕੀ ਹੋਣੀਆਂ? ਉਹ ਹੋਣਾ ਹੀ ਸੀ ਇਹ ਕੁਛ। ਤੁਸੀਂ ਉਹਨੂੰ ਹੋਰ ਸ਼ਾਦੀਆਂ ਦਿੰਦੇ ਹੋ। ਇਹਨੇ ਹੋਰ ਵੀ ਇਦਾਂ ਦੇ ਕਈ ਕਾਂਡ ਕੀਤੇ ਹੋਏ ਤੇ ਇਹਦੇ ਨਾਲ ਦੇ ਨੇ ਲੱਡੂ ਵੰਡੇ ਆ ਹੁਣ। ਉਹ ਵੰਡਣੇ ਵੀ ਚਾਹੀਦੇ, ਇਦਾਂ ਦਾ ਫਸਣਾ ਵੀ ਚਾਹੀਦਾ। ਨਾ ਭਾਊਆਂ ਨੂੰ ਬਦਨਾਮ ਕਰੋ, ਨਾ ਪੰਜਾਬੀਆਂ ਨੂੰ ਬਦਨਾਮ ਕਰੋ, ਪਲੀਜ਼, ਮਿਹਰਬਾਨੀ, ਸ਼ੁਕਰੀਆ।